ਦੇਸ਼ ਦੇ ਵਿੱਚ ਕੋਰੋਨਾ ਦੇ ਮਾਮਲੇ ਇੱਕ ਵਾਰ ਫੇਰ ਤੋਂ ਵੱਧ ਰਹੇ ਨੇ। ਪਿਛਲੇ ਪੰਜ ਦਿਨਾਂ ਦੇ ਵਿੱਚ ਕੋਵਿਡ ਦੇ ਸਤਾਰਾਂ ਸੌ ਮਾਮਲੇ ਪੂਰੇ ਦੇਸ਼ ਦੇ ਵਿੱਚ ਸਾਹਮਣੇ ਆ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਇਸ ਵੇਲੇ ਦੇਸ਼ ਭਰ ਦੇ ਵਿੱਚ ਕੋਰੋਨਾ ਦੇ ਮਾਮਲਿਆਂ ਦੀ ਗਿਣਤੀ ਸਤਾਈ ਸੌ ਨੂੰ ਪਾਰ ਕਰ ਚੁੱਕੀ ਹੈ। ਕੇਂਦਰੀ ਸਿਹਤ ਮੰਤਰਾਲੇ ਦੇ ਮੁਤਾਬਕ ਤੀਹ ਮਈ ਤੱਕ ਦੇਸ਼ ਭਰ ਦੇ ਵਿੱਚ ਸਤਾਈ ਸੌ ਦਸ ਮਾਮਲੇ ਦਰਜ ਕੀਤੇ ਗਏ ਨੇ। ਇਸ ਤੋਂ ਪਹਿਲਾਂ ਇੱਕ ਹਫ਼ਤੇ ਦੇ ਵਿੱਚ ਸੱਤ ਸੌ ਬਵੰਜਾ ਮਾਮਲੇ ਸਾਹਮਣੇ ਆਏ ਸਨ। ਮਾਮਲਿਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਤੁਹਾਨੂੰ ਦੱਸ ਦਈਏ, ਸਭ ਤੋਂ ਪਹਿਲਾਂ ਸਿੰਗਾਪੁਰ ਅਤੇ ਚੀਨ ਅਤੇ ਇਸ ਦੇ ਨਾਲ ਲੱਗਦੇ ਦੇਸ਼ਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਕੋਰੋਨਾ ਦੀ ਲਹਿਰ ਦੇਖਣ ਨੂੰ ਮਿਲੀ ਤੇ ਹੁਣ ਭਾਰਤ ਦੇ ਵਿੱਚ ਵੀ ਇਸ ਦੇ ਮਾਮਲੇ ਸਾਹਮਣੇ ਆ ਰਹੇ ਨੇ। ਦੇਸ਼ ਦੇ ਵੱਖ-ਵੱਖ ਸੂਬਿਆਂ ਦੀ ਗੱਲ ਕਰੀਏ ਤਾਂ ਆਂਧਰਾ ਪ੍ਰਦੇਸ਼ ਦੇ ਵਿੱਚ ਸੋਲਾਂ, ਅਰੁਣਾਚਲ ਦੇ ਵਿੱਚ ਤਿੰਨ, ਅਸਮ ਦੇ ਵਿੱਚ ਦੋ, ਚੰਡੀਗੜ੍ਹ 'ਚ ਇੱਕ, ਛੱਤੀਸਗੜ੍ਹ ਦੇ ਵਿੱਚ ਤਿੰਨ, ਦਿੱਲੀ ਦੇ ਵਿੱਚ ਦੋ ਸੌ ਚੁਰਾਨਵੇਂ, ਗੋਆ ਵਿੱਚ ਸੱਤ, ਗੁਜਰਾਤ ਦੇ ਵਿੱਚ ਦੋ ਸੌ ਤੇਈ, ਹਰਿਆਣਾ ਵਿੱਚ ਵੀਹ, ਜੰਮੂ ਕਸ਼ਮੀਰ 'ਚ ਚਾਰ, ਕਰਨਾਟਕ ਵਿੱਚ ਇੱਕ ਸੌ ਅਠਤਾਲੀ, ਕੇਰਲ 'ਚ ਗਿਆਰਾਂ ਸੌ ਸੰਤਾਲੀ, ਮੱਧ ਪ੍ਰਦੇਸ਼ ਦੇ ਵਿੱਚ ਦਸ, ਮਹਾਰਾਸ਼ਟਰਾ ਦੇ ਵਿੱਚ ਚਾਰ ਸੌ ਚੌਵੀ, ਮਿਜ਼ੋਰਮ ਦੇ ਵਿੱਚ ਦੋ, ਉੜੀਸਾ ਦੇ ਵਿੱਚ ਪੰਜ, ਪਾਂਡੀਚੇਰੀ ਦੇ ਵਿੱਚ ਪੈਂਤੀ, Punjab ਦੇ ਵਿੱਚ ਚਾਰ, ਰਾਜਸਥਾਨ ਦੇ ਵਿੱਚ ਇਕਵੰਜਾ, ਤਾਮਿਲਨਾਡੂ ਦੇ ਵਿੱਚ ਇੱਕ ਸੌ ਅਠਤਾਲੀ, ਤੇਲੰਗਾਨਾ 'ਚ ਤਿੰਨ, ਉੱਤਰਾਖੰਡ 'ਚ ਦੋ, ਉੱਤਰ ਪ੍ਰਦੇਸ਼ 'ਚ ਬਿਆਲੀ ਅਤੇ ਪੱਛਮੀ ਬੰਗਾਲ ਦੇ ਵਿੱਚ ਇੱਕ ਸੌ ਸੋਲਾਂ ਮਾਮਲੇ ਹੁਣ ਤੱਕ ਸਾਹਮਣੇ ਆਏ ਨੇ। ਤੁਹਾਨੂੰ ਦੱਸ ਦਈਏ, ਦਿੱਲੀ ਦੇ ਵਿੱਚ ਕੋਰੋਨਾ ਕਾਰਨ ਇੱਕ ਔਰਤ ਦੀ ਮੌਤ ਵੀ ਹੋ ਚੁੱਕੀ ਹੈ। ਕੇਰਲ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਦਿੱਲੀ ਦੇ ਵਿੱਚ ਲਗਾਤਾਰ ਮਾਮਲਿਆਂ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ ਹੈ। ਇਸ ਤੋਂ ਇਲਾਵਾ ਮਹਾਰਾਸ਼ਟਰਾ, ਕਰਨਾਟਕਾ ਸਮੇਤ ਹੋਰ ਕਈ ਥਾਵਾਂ ਤੇ ਵੀ ਕੋਵਿਡ ਨਾਲ ਇਨਫੈਕਟਡ ਹੋਣ ਵਾਲੇ ਵਿਅਕਤੀਆਂ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਕੇਰਲ ਦੇ ਵਿੱਚ ਵੀ ਕੋਰੋਨਾ ਦੇ ਕੇਸਾਂ ਦੇ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ ਹੈ।